ਸਸੀਗਰ ਦੋਸਤੋ ਮੈਂ ਡੀਐਸਪੀ ਅਤਲ ਸੋਨੀ ਅਜਕਲ ਮੇਰੀ ਪੋਸਟਿੰਗ ਗੋਵਿੰਦਵਾਲ ਸਾਹਿਬ ਹੈਗੀ ਹੈ ਤਰਨਤਾਰਨ ਦੇ ਵਿੱਚ ਸੋ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਪਹਿਲੇ ਵੀ ਜਿਸ ਵੇਲੇ ਕੋਈ ਭੀੜ ਪੈਂਦੀ ਸੀਗੀ ਤੇ ਸਾਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਉਹ ਭਾਵੇਂ ਫਿਜ਼ੀਕਲੀ ਤੌਰ ਤੇ ਸੀਗੀ ਪਰਸਨਲੀ ਤੌਰ ਤੇ ਸੀਗੀ ਡਿਪਾਰਟਮੈਂਟ ਦੇ ਤੌਰ ਤੇ ਸੀਗੀ ਜਾਂ ਕਿ ਜੇ ਕੋਈ ਹੈਲਪ ਕਰਨੀ ਸੀਗੀ ਤੇ ਸਾਰਿਆਂ ਨੇ ਸਾਥ ਦਿੱਤਾ ਹੈਗਾ ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਕੰਮ ਹੋਰ ਇੱਕ ਲੈ ਕੇ ਆਏ ਗਏ ਆ ਸਾਡੇ ਇੱਥੇ ਪਿੰਡ ਪੈਂਦਾ ਵਹੀ ਪੂਈ ਪੈਂਦਾ ਹੈਗਾ ਉੱਥੇ ਇੱਕ ਲੜਕਾ ਹੈਗਾ ਬਜ਼ੁਰਗੀ ਆਪਾਂ ਨੂੰ ਕਹਿ ਸਕਦੇ ਹੈਗਾ ਤੇ ਉਹ ਹੈਂਡੀਕੈਪਡ ਹੈਗਾ ਉਹਨੇ ਪਿੱਛੇ ਵੀਡੀਓ ਪਾਈ ਸੀਗੀ ਹੀਰਾ ਸਿੰਘ ਉਹਦਾ ਨਾਮ ਹੈਗਾ ਵੀ ਉਹ ਘਰ ਦਾ ਰਹਿਣ ਦਾ ਸਹਣ ਦਾ ਬਿਲਕੁਲ ਹੀ ਮਾੜਾ ਹਾਲ ਸੀਗਾ ਮੈਂ ਮੌਕੇ ਤੇ ਜਾ ਕੇ ਦੇਖ ਕੇ ਆਇਆ ਜੀ ਘਰ ਦੇ ਵੀ ਸਿਰਫ ਦੁਆਰਾ ਹੈਗੀਆਂ ਦੋ ਦੁਆਰਾ ਉੱਪਰ ਛੱਤ ਵੀ ਹੈ ਨਹੀਂ ਸਿਰਫ ਤਰਪਾਲ ਪਈ ਹੋਈ ਸੀਗੀ ਖਾਣ ਪੀਣ ਨੂੰ ਜਿਹੜੇ ਉਹਦੇ ਬ੍ਰਦਰ ਨੇ ਉਹ ਦੇ ਦਿੰਦੇ ਹੈਗੇ ਤੇ ਹੈ ਹੈਂਡੀਕੈਪਡ ਹੈਗਾ ਗੁਬਾਰੇ ਵੇਚ ਕੇ ਆਪਣਾ ਦਿਨ ਚੱਲਿਆ ਕਰਦਾ ਹੈਗਾ ਜਿਸ ਦੇ ਵਿੱਚ 50 100 ਰੁਪਏ ਰੋਜ਼ ਕਮਾਉਂਦਾ ਹੈਗਾ ਤੋ ਸਾਰਿਆਂ ਨੂੰ ਬੇਨਤੀ ਹੈ ਵੀ ਹਰ ਪਾਸੇ ਅਸੀਂ ਕੰਮ ਕੀਤਾ ਹੈਗਾ ਤੇ ਇਹਦੀ ਵਿਅਸਤੀ ਵੀ ਆਪਾਂ ਹੈਲਪ ਕਰੀਏ ਮੈਂ ਤੁਹਾਨੂੰ ਆਪਣਾ ਨੰਬਰ ਵੇਰਾ ਦੇ ਦਾਂਗਾ ਅਕਾਊਂਟ ਦੇ ਵਿੱਚ ਜਿਹਦੇ ਚ ਪੈਸੇ ਪਣੇਗੇ ਜਾਂ ਕਿਸ ਜਿਹਨੇ ਸਮਾਨ ਦੇਣਾ ਸਮਾਨ ਦੇ ਦੇਣਗੇ ਇਹ ਜ਼ਰੂਰ ਕਰੀਏ ਪਿੱਛੇ ਵੀ ਸਾਰਿਆਂ ਨੇ ਤੁਸੀਂ ਕੀਤਾ ਸੀਗਾ ਵੀ ਬੱਚਿਆਂ ਦੀ ਭੜਾਈ ਤੇ ਜਿਹੜੇ ਸੀਗੇ ਉਹਨਾਂ ਦੀ ਜਿਆ ਫੀਸਾਂ ਸੀ ਜਾਂ ਉਹ ਦਿੱਤੀਆਂ ਇੱਕ ਇੱਕ ਸਾਲ ਦੀਆਂ ਕਈਆਂ ਕੁੜੀਆਂ ਦੇ ਵਿਆਹ ਵੀ ਕੀਤੇ ਨੇ ਤੇ ਇਹਨਾਂ ਦੇ ਵਿੱਚ ਅਸੀਂ ਪਹਿਲੇ ਵੀ ਕੋਈ ਮਕਾਨੇ 'ਚ ਦੋ ਘਰ ਬਣਾ ਕੇ ਦਿੱਸੇਗੇ ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਥੈਂਕਸ ਮੈਡੀਸਨ ਵਾਸਤੇ ਵੀ ਤੁਸੀਂ ਜਿੰਦੇ ਰਹਿੰਦੇ ਰਹੋ ਸੋ ਇੱਕ ਵਾਰੀ ਫੇਰ ਉਪਰ ਆਲਾ ਕਰਕੇ ਤੇ ਕਾਈਂਡਲੀ ਹੈਲਪਰ ਜਿੰਨੀ ਹੋ ਸਕਦੀ ਹੈ। ਥੈਂਕ ਯੂ ਗੋਡ ਬlesਸ ਯੂ ਆਲ ਬਾਏ ਬਾਏ।